ਮੇਰੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੂਬਾ ਪ੍ਰਧਾਨ Joginder Singh Ugrahan ਨੇ। ਉਗਰਾਹਾਂ ਸਾਹਿਬ, ਸਵਾਗਤ ਹੈ ਤੁਹਾਡਾ akhar ਤੇ ਜੀ।
ਧੰਨਵਾਦ ਜੀ, ਧੰਨਵਾਦ ਗਗਨ।
ਉਗਰਾਹਾਂ ਸਾਹਿਬ, ਜਿਸ ਤਰ੍ਹਾਂ ਲੱਗ ਰਿਹਾ ਸੀ ਕਿ ਸਰਕਾਰ ਸਟੈਪ ਬੈਕ ਤਾਂ ਜ਼ਰੂਰ ਕਰੇਗੀ, ਕੀ ਕਿਸਾਨਾਂ ਨੂੰ ਚੈੱਕ ਕੀਤਾ ਜਾ ਰਿਹਾ ਸੀ, ਕੀ ਕਹੋਗੇ ਤੇ ਕਿ ਸਰਕਾਰ ਨੇ ਇੱਕ ਹੋਰ ਯੂ ਟਰਨ ਲਿਆ, ਕਿਸਾਨਾਂ ਦੇ ਸਖਤ ਵਿਰੋਧ ਦੇ ਬਾਅਦ ਇਹ ਪਾਲਿਸੀ ਵਾਪਸ ਹੋਈ ਆ?
ਦੇਖੋ, ਇਹ ਸਰਕਾਰ ਦਾ ਬਹੁਤ ਹੀ ਕਾਹਲੀ ਦੇ ਵਿੱਚ ਲਿਆ ਹੋਇਆ ਗੈਰ ਕਾਨੂੰਨੀ ਫੈਸਲਾ ਸੀ ਜਿਹੜਾ ਇਹ ਫੈਸਲਾ ਇਹਨਾਂ ਨੇ ਲਿਆ।
ਜੀ।
ਬਿਨਾਂ ਸੋਚੇ ਵਿਚਾਰੇ ਫੈਸਲਾ ਕਰਨਾ ਸਰਕਾਰ ਵਾਸਤੇ ਹਮੇਸ਼ਾ ਖਤਰਨਾਕ ਹੀ ਸਾਬਤ ਹੁੰਦਾ ਹੈ।
ਜੀ।
ਲੋਕਾਂ ਦੇ ਵਿੱਚ ਬਹੁਤ ਰੋਬ ਸੀ, ਲੋਕਾਂ 'ਚ ਇਹ ਗੱਲ ਲੈ ਕੇ ਨਹੀਂ ਜਾ ਸਕੇ, ਲੋਕਾਂ ਨਾਲ ਕੋਈ ਗੱਲ ਰਾਬਤਾ ਨਹੀਂ ਕਰ ਸਕੇ।
ਜੀ।
ਉਹਨਾਂ ਦੀ ਰਾਏ ਤੋਂ ਬਗੈਰ ਕੋਈ ਫੈਸਲਾ ਕਰਨਾ ਤੇ ਐਡਾ ਵੱਡਾ ਫੈਸਲਾ ਕਿ 65,000 ਏਕੜ ਜ਼ਮੀਨ ਤੁਸੀਂ ਅਕਵਾਇਰ ਕਰਨ ਵਾਸਤੇ ਲੋਕਾਂ ਦੇ 164 ਪਿੰਡਾਂ ਨੂੰ ਪ੍ਰਭਾਵਿਤ ਕਰਦੀ ਹੈ, ਐਡੇ ਵੱਡੇ ਹਿੱਸੇ ਨੂੰ ਪ੍ਰਭਾਵਿਤ ਕਰਨ ਵਾਲਾ ਐਡਾ ਵੱਡਾ ਫੈਸਲਾ ਬਹੁਤ ਕਾਹਲੀ ਨਾਲ ਚੱਕਿਆ ਹੋਇਆ ਫੈਸਲਾ ਸੀ। ਦੇਰ ਆਏ ਦਰੁਸਤ ਆਏ ਸਭ ਕਿਹਾ ਜਾ ਸਕਦਾ ਹੈ, ਕਿਉਂਕਿ ਛਿੱਤਰ ਹੋਰ ਪੈਣੇ ਸੀ ਇਹਨਾਂ ਦੇ, ਸਿਆਸੀ ਤੌਰ ਤੇ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਣਾ ਸੀਗਾ।
ਜੀ।
ਇਸ ਕਰਕੇ ਚੰਗਾ ਫੈਸਲਾ ਲੈ ਲਿਆ ਇਹਨਾਂ ਨੇ, ਬਚ ਰਹੇ ਨੇ ਲੋਕਾਂ ਦੇ ਉੱਤੋਂ, ਲੋਕਾਂ ਦਾ ਰੋਹ ਝੱਲਿਆ ਨਹੀਂ ਸਰਕਾਰ ਤੋਂ ਜਾਣਾ।
ਜੀ। ਅੱਛਾ ਉਗਰਾਹਾਂ ਸਾਹਿਬ, ਜਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਹਰ ਤੀਜੇ ਦਿਨ ਆ ਕੇ ਜਿਸ ਤਰ੍ਹਾਂ ਪ੍ਰਾਪਰਟੀ ਡੀਲਰ ਹੁੰਦੇ ਨੇ ਜਿਹੜੇ, ਉਹ ਸਾਨੂੰ ਪ੍ਰਾਪਰਟੀ ਦੇ ਫਾਇਦੇ ਸਮਝਾਉਂਦੇ ਹੁੰਦੇ ਨੇ, ਮੁੱਖ ਮੰਤਰੀ ਪ੍ਰਾਪਰਟੀ ਡੀਲਰਾਂ ਵਾਂਗੂ ਆ ਕੇ ਸਾਨੂੰ ਪਲਾਟਾਂ ਦੇ, ਕਲੋਨੀਆਂ ਦੇ ਫਾਇਦੇ ਸਮਝਾ ਰਹੇ ਸੀ ਕਿਸਾਨਾਂ ਨੂੰ ਕਿ ਭਾਈ ਤੁਸੀਂ ਸਮਝੋ ਖੇਤੀ 'ਚ ਕੁਛ ਨਹੀਂ ਰੱਖਿਆ। ਜਿਹੜੇ ਕੱਲ੍ਹ ਤੱਕ ਕਹਿੰਦੇ ਰਹੇ ਆ ਕਿ ਮੈਂ ਖੁਦ ਕਿਸਾਨ ਆ, ਮੈਂ ਕਿਸਾਨ ਦਾ ਪੁੱਤ ਆ, ਮੈਂ ਪਿੰਡਾਂ ਵਾਲਾ ਹੀ ਆ, ਕੀ ਲੱਗਦਾ ਹੁਣ ਮੁੱਖ ਮੰਤਰੀ ਸਾਹਿਬ ਨੂੰ ਵੀ ਲੱਗਣ ਲੱਗ ਗਿਆ ਕਿ ਫਾਇਦਾ ਤਾਂ ਖੇਤੀ 'ਚ ਹੀ ਆ, ਪਲਾਟਾਂ 'ਚ ਨਹੀਂ ਹੈਗਾ?
ਨਹੀਂ, ਉਹ ਬੋਲੀ ਕਿਹਦੀ ਬੋਲ ਰਿਹਾ? ਪਹਿਲਾਂ ਤਾਂ ਇਹ ਜਿਹੜੀ ਇਹ ਕਹਿ ਰਿਹਾ, ਜਿਹੜਾ ਕੁਛ ਇਹ ਅੱਜ ਕਹਿ ਰਿਹਾ, ਇਹ ਅਕਾਲੀ ਵੀ ਕਹਿੰਦੇ ਸੀ ਤਿੰਨ ਕਾਲੇ ਕਾਨੂੰਨਾਂ ਵੇਲੇ, ਜਦੋਂ ਬੀਜੇਪੀ ਨੇ ਉਹ ਕਾਨੂੰਨ ਲਿਆਂਦੇ ਨੇ, ਉਹ ਕਿਉਂਕਿ ਉਹਨਾਂ ਦੀ ਬੋਲੀ ਬੋਲਦੇ ਸੀ, ਬੀਜੇਪੀ ਦੀ ਬੋਲੀ ਅਕਾਲੀ ਵੀ।
ਜੀ।
ਜਦੋਂ ਲੋਕਾਂ ਦੀ ਆਵਾਜ਼ ਇਹ ਹੋ ਗਈ ਵੀ ਹਾਂ ਇਹ ਤੁਹਾਡਾ ਫੈਸਲਾ ਗਲਤ ਹੈ, ਇਹਨੂੰ ਮੁੜ ਵਿਚਾਰੋ, ਉਦੋਂ ਇਹਨੂੰ bhagwant mann ਨੂੰ ਸਮਝ ਆਈ ਗੱਲ ਵੀ ਇਹ ਨਹੀਂ ਨਹੀਂ ਵੀ ਇਹ ਨਹੀਂ, ਹੁਣ ਇਹ ਨਹੀਂ ਠੀਕ। ਹੁਣ ਇਹਨੂੰ ਪਤਾ ਲੱਗਿਆ ਵੀ ਖੇਤੀ ਫਾਇਦੇ ਵਾਲੀ ਹੈ, ਖੇਤੀ ਰੋਟੀ ਦੇਣ ਵਾਲੀ ਹੈ, ਖੇਤੀ ਇੱਕ ਇਹੋ ਜਿਹੀ ਚੀਜ਼ ਹੈ ਜਿਹਦੇ ਚੋਂ ਅੱਜ ਤੱਕ ਲੋਕਾਂ ਦੇ ਕਦੇ ਰੁਜ਼ਗਾਰ ਨਹੀਂ ਗਿਆ। ਕਰੋਨਾ ਵੇਲੇ ਲੋਕ ਭੁੱਖੇ ਮਰੇ ਨੇ, ਇੰਡਸਟਰੀਆਂ ਲੋਕਾਂ ਦੇ ਦੇਸ਼ਾਂ ਦੀ GDP down ਹੋਈ ਹੈ ਤੇ ਇੱਧਰ ਆਪਣੀ ਜਿਹੜੀ ਗਰੋਥ ਹੈ ਕਦੇ ਮਤਲਬ ਇੱਧਰ ਖੇਤੀ ਦੇ ਵਿੱਚੋਂ ਕਦੇ ਕੰਮ ਖਤਮ ਨਹੀਂ ਹੋਇਆ, ਮਜ਼ਦੂਰ ਕਦੇ ਜਿਹੜੇ ਖੇਤੀ ਨਾਲ ਜੁੜੇ ਹੋਏ ਲੋਕ ਸੀ ਉਹਨਾਂ ਨੂੰ ਕੋਈ ਨਾ ਕੋਈ ਰੁਜ਼ਗਾਰ ਮਿਲਦਾ ਰਿਹਾ।
ਜੀ। ਜੀ।
ਇਸ ਕਰਕੇ ਇਹਨੂੰ ਹੁਣ ਹੋਸ਼ ਆਈ ਹੈ ਵੀ ਹਾਂ ਕਿਸਾਨਾਂ ਦੀਆਂ ਜ਼ਮੀਨਾਂ 'ਚ ਭਾਈ ਉਪਜਾਊ ਜ਼ਮੀਨਾਂ 'ਚ ਉਹਨਾਂ ਦੀ ਰੋਟੀ ਹੈ, ਪੈਸੇ ਉਹਨਾਂ ਦੇ ਕਿਸੇ ਕੰਮ ਨਹੀਂ ਆਉਣੇ। ਉਹਨਾਂ ਨੇ ਪੁਰਾਣਾ ਤਜਰਬਾ ਲੋਕਾਂ ਨੇ ਦੇਖਿਆ ਵੀ ਜਿਹੜੇ ਮੋਹਾਲੀ ਦੇ ਵਿੱਚ ਤੁਸੀਂ ਕਲੋਨੀਆਂ ਲੋਕਾਂ ਨੂੰ ਕੱਟੀਆਂ ਸੀ, ਉਹ ਤਾਂ ਹੁਣ ਜਿਹੜੇ ਨਵੇਂ ਠੇਕੇਦਾਰ ਨੇ ਉਹ ਤਾਂ ਕਹਿੰਦੇ ਢਾਓ ਤੁਸੀਂ ਘਰ ਢਾਓ ਜੀ, ਅਸੀਂ ਤਾਂ ਇੱਥੇ ਆਪਦੀ ਸਕੀਮ ਨਾਲ ਮਕਾਨ ਬਣਾਉਣੇ ਨੇ।
ਜੀ। ਜੀ।
ਉਹ ਜਿਹੜੀ ਪਾਲਿਸੀ ਤੁਹਾਡੀ ਤੁਸੀਂ ਪਹਿਲਾਂ ਕੀਤੀ ਲਿਆਂਦੀ ਹੋਈ ਪਾਲਿਸੀ ਹੈ, Land Pooling Policy 2008 ਚ, ਜਿਹੜੀ 13 ਚ ਇੰਪਲੀਮੈਂਟ ਹੋਈ ਹੈ, ਉਹ ਤਾਂ ਫੇਲ ਹੋ ਗਈ।
ਜੀ। ਜੀ।
ਤੁਸੀਂ ਆਹ ਨਵੀਆਂ ਨਵੀਂ ਇੰਨੀ ਵੱਡੀ ਪੱਧਰ ਤੇ ਲਿਆ ਕੇ ਤੁਸੀਂ ਇਹਨਾਂ ਦੇ ਹੱਥ ਬੰਨਤਾ, ਲੋਕਾਂ ਦੀ ਫਿੱਟ ਨਹੀਂ ਆਇਆ ਤੇ ਲੋਕਾਂ ਦੇ ਰੋਹ ਦਾ ਸਾਹਮਣਾ ਇਹਨਾਂ ਤੋਂ ਹੋ ਨਹੀਂ ਸਕਿਆ।
ਜੀ।
ਇਹ ਚੰਗੀ ਗੱਲ ਹੈ ਵੀ ਇਹਨਾਂ ਨੇ ਆਪਦਾ ਜਿਹੜਾ ਯੂ ਟਰਨ ਕੀਤਾ ਹੈ, ਠੀਕ ਕੀਤਾ ਹੈ।
ਉਗਰਾਹਾਂ ਸਾਹਿਬ, ਜਦੋਂ ਤੁਸੀਂ ਦਿੱਲੀ ਦਾ ਕਿਸਾਨ ਅੰਦੋਲਨ ਜਿੱਤੇ ਹੋ, ਤਿੰਨ ਕਾਲੇ ਕਾਨੂੰਨ ਜਿਨ੍ਹਾਂ ਨੂੰ ਨਾਂ ਦਿੱਤਾ ਗਿਆ ਕਿਸਾਨਾਂ ਵੱਲੋਂ, ਉਹ ਵਾਪਸ ਹੋਏ, ਤਾਂ ਵਾਪਸ ਮੁੜਦਿਆਂ ਸਾਰੇ ਕਿਸਾਨ ਆਗੂਆਂ ਨੇ ਸਮੇਤ ਤੁਸੀਂ ਇੱਕ ਗੱਲ ਜ਼ਰੂਰ ਆਖੀ ਸੀ ਕਿ ਇਹ ਸਾਡੇ ਤੇ ਪਹਿਲਾ ਹਮਲਾ ਸੀ, ਸਿੱਧੇ ਤੌਰ ਤੇ ਹਮਲਾ ਸੀ, ਇਹ ਅਸੀਂ ਨਾਕਾਮ ਕੀਤਾ, ਪਰ ਇਹ ਦੁਬਾਰਾ ਜ਼ਰੂਰ ਆਉਣਗੇ। ਇਹ ਉਹੀ ਕੋਸ਼ਿਸ਼ ਸੀ?
ਦੇਖੋ, ਹਾਂ, ਇਹਦੇ ਚ ਇਹ ਹੈ ਨਹੀਂ ਵੀ ਇਹਨਾਂ ਨੇ ਕੋਈ ਨੀਤੀ ਬਦਲ ਲਈ।
ਜੀ।
ਇਹ ਤਾਂ ਇੱਕ ਫੈਸਲਾ ਬਦਲਿਆ ਨਾ, ਇੱਕ ਜਿਹੜਾ ਤੁਰੰਤ ਕੀਤਾ ਹੋਇਆ ਫੈਸਲਾ ਸੀ, ਇਹਨੂੰ ਕਿਹੜੇ ਰੂਪ 'ਚ ਦੁਬਾਰੇ ਲੈ ਕੇ ਆਉਂਦੇ ਨੇ।
ਜੀ।
ਜਿਵੇਂ ਹੁਣ ਹਾਈ ਕੋਰਟ ਨੇ ਇਹਨਾਂ ਨੂੰ ਕਿਹਾ ਵੀ ਇੱਕ ਵਾਰੀ ਤੁਸੀਂ ਵਾਪਸ ਲਓ, ਫਿਰ ਆਪਦੇ ਕਾਨੂੰਨ 'ਚ ਸੋਧਾਂ ਕਰੋ, ਸੋਧਾਂ ਕਰਕੇ ਤੁਸੀਂ ਦੁਬਾਰੇ ਵੀ ਲੈ ਕੇ ਆ ਸਕਦੇ ਹੋ।
ਹੂੰ। ਜੀ। ਜੀ। ਹੂੰ।
ਹੋ ਸਕਦੀ ਹੈ ਇਹ ਗੱਲ ਤੁਹਾਡੀ ਮਤਲਬ ਰੱਦ ਨਹੀਂ ਕੀਤੀ ਜਾ ਸਕਦੀ ਵੀ ਮੁੜ ਕੇ ਇਹੋ ਜਿਹਾ ਫੈਸਲਾ ਨਹੀਂ ਕਰਨਗੇ, ਪਰ ਜਿਹਾ ਜਿਹਾ ਝਟਕਾ ਇਹਨਾਂ ਨੂੰ ਲੱਗਿਆ, ਦੁਬਾਰੇ ਇਹੋ ਜਿਹਾ ਇਹ ਕਦਮ ਚੱਕਣ, ਇਹੀ ਜਿਹੀ ਹਾਲਤ ਹੀ ਨਹੀਂ ਛੱਡੀ ਲੋਕਾਂ ਨੇ ਇਹਨਾਂ ਦੀ, ਇਹ ਕਰਨ ਜੋਗੇ ਨਹੀਂ ਰਹਿਣੇ, ਕਿਉਂਕਿ ਬਹੁਤ ਮੌਕਾ 2027 ਮੂਹਰੇ ਆ ਰਿਹਾ ਹੈ।
ਜੀ। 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 ਹੂੰ। ਜੀ।
ਤੇ 27 ਦੇ ਵਿੱਚ ਇਹ ਸਰਕਾਰ ਤਾਂ ਕੀ ਜਿਹੜੀ ਦੂਜੀ ਸਰਕਾਰ ਹੈ, ਐਡਾ ਵੱਡਾ ਫੈਸਲਾ ਲੈਣ ਵਾਸਤੇ ਉਹਨਾਂ ਨੂੰ ਵੀ ਦੇਖਣਾ ਪੈਣਾ, ਕਿਉਂਕਿ ਦੂਜੀਆਂ ਜਿਹੜੀਆਂ ਸਰਕਾਰ ਪੋਲੀਟੀਕਲ ਧਿਰਾਂ ਨੇ, ਇਹ ਧਿਰਾਂ ਦੀ ਕੋਈ ਪੋਲੀਟੀਕਲ ਲਾਈਨ ਦੇ ਉੱਤੇ ਤਾਂ ਕੋਈ ਰੌਲਾ ਨਹੀਂ ਰਹਿੰਦਾ, ਨਵੀਆਂ ਆਰਥਿਕ ਨੀਤੀਆਂ ਤੇ ਕੋਈ ਰੌਲਾ ਨਹੀਂ, ਕਲੋਨੀਆਂ ਬਣਾਉਣ ਤੇ ਕੋਈ ਰੌਲਾ ਨਹੀਂ, ਕਾਰਪੋਰੇਟ ਦਾ ਦਾਖਲ ਕਰਨ ਤੇ ਕੋਈ ਰੌਲਾ ਨਹੀਂ, ਕਾਰਪੋਰੇਟ ਦੀ ਲੁੱਟ ਕਰਾਉਣ ਤੇ ਇਹਨਾਂ ਦਾ ਕੋਈ ਵਖਰੇਵਾ ਨਹੀਂ ਹੈ।
ਜੀ। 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 ਹੂੰ।
ਇਸ ਕਰਕੇ ਨੀਤੀਆਂ ਤਾਂ ਸਾਰੇ ਪਹਿਰੇਦਾਰ ਉਹੀ ਨੇ, ਪਰ ਇਹਨਾਂ ਨੂੰ ਪੰਜਾਬ ਦੀ ਧਰਤੀ ਤੇ ਇੰਪਲੀਮੈਂਟ ਇਸ ਤਰ੍ਹਾਂ ਇਸ ਰੂਪ ਚ ਕਰ ਦੇਣਾ ਜਿਵੇਂ ਇਹਨਾਂ ਨੇ ਲਿਆਂਦਾ ਸੀ, ਇਹ ਔਖਾ ਬਹੁਤ ਹੈ।
ਜੀ। ਹੂੰ। ਹੂੰ।
ਇਸ ਗੱਲ ਨੂੰ ਰੱਦ ਨਹੀਂ ਕੀਤਾ ਜਾ ਸਕਦਾ ਵੀ ਦੁਬਾਰੇ ਨਹੀਂ ਲੈ ਕੇ ਆਉਣਗੇ।
ਜੀ। ਉਗਰਾਹਾਂ ਸਾਹਿਬ, ਬਿਲਕੁਲ ਤੁਹਾਡੀ ਗੱਲ ਦਰੁਸਤ ਆ ਕਿ ਹੁਣ ਜਿਸ ਤਰ੍ਹਾਂ 2020 ਦੇ ਵਿੱਚ ਇੱਕ ਕਾਨੂੰਨ ਆਏ, 21 ਚੋਂ ਵਾਪਸ ਹੋ ਗਏ ਤੇ 4 ਸਾਲ ਵੀ ਪੂਰੇ ਨਹੀਂ ਸੀ ਹੋਏ, ਇਹਨਾਂ ਨੇ ਮਈ ਦੇ ਵਿੱਚ ਇਹਨਾਂ ਨੇ ਇੱਕ ਪਾਲਿਸੀ ਲਾਗੂ ਕਰਤੀ, 3.5 ਸਾਲ ਬਾਅਦ ਇੱਕ ਹੋਰ ਮਤਲਬ ਕੋਸ਼ਿਸ਼ ਕੀਤੀ ਜ਼ਮੀਨਾਂ ਖੋਹਣ ਦੀ। ਹੁਣ ਇਹ ਜਿਵੇਂ ਬੀਜੇਪੀ ਸਰਕਾਰ ਦੇ ਸਾਹਮਣੇ ਯੂਪੀ ਦੀਆਂ ਚੋਣਾਂ ਸੀ, ਕਈ ਸੂਬਿਆਂ ਦੀਆਂ ਚੋਣਾਂ ਸੀ, ਵੱਡਾ ਸੂਬਾ ਸੀ ਯੂਪੀ, ਉਸੇ ਤਰ੍ਹਾਂ ਇਹ ਸਰਕਾਰ ਮੂਹਰੇ ਵੀ ਅੱਗੇ 2027 ਦੀਆਂ ਚੋਣਾਂ ਪੰਜਾਬ ਦੀਆਂ ਇਹਨਾਂ ਨੂੰ ਦਿਸਦੀਆਂ ਨੇ, ਕਿਉਂਕਿ ਇਹਨਾਂ ਦੇ ਪੱਲਿਓਂ ਦਿੱਲੀ ਗਿਆ, ਇੱਕੋ ਪੰਜਾਬ ਰਹਿ ਗਿਆ। ਪਰ ਕੀ ਇਸ ਗੱਲ ਦਾ ਵੀ ਤਾਂ ਹੁਣ ਖਦਸ਼ਾ ਹੈ ਨਾ ਕਿ ਪੰਜਾਬ ਦੇ ਵਿੱਚ ਅੱਗੇ ਜਿਹੜੀ ਵੀ ਧਿਰ ਆਵੇਗੀ, ਚਾਹੇ ਇਹ ਨਾ ਆਉਣ ਹੋਰ ਕੋਈ ਵੀ ਆਵੇਗੀ, ਕੋਸ਼ਿਸ਼ ਉਹ ਜ਼ਰੂਰ ਕਰਨਗੇ ਇਸ ਤਰੀਕੇ ਦੀ।
ਦੇਖੋ ਗਗਨ, ਇਹ ਕੀ ਕਰਦੇ ਨੇ ਇਹ ਹਕੂਮਤਾਂ ਨੇ ਦੇਖਣਾ, ਅਸੀਂ ਤਾਂ ਸਿਰਫ ਲੋਕਾਂ ਨੂੰ ਦੇਖਣਾ ਵੀ ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਕਿ ਜਿਹੜੀਆਂ ਇਹ ਸਰਕਾਰਾਂ ਨੇ ਕਾਰਪੋਰੇਟ ਹਿੱਤ ਪੂਰਦੀਆਂ ਨੇ, ਜਦੋਂ ਇਹ ਅਟੈਕ ਤੇ ਆਉਂਦੀਆਂ ਨੇ ਉਦੋਂ ਸਾਨੂੰ ਸਾਰਿਆਂ ਨੂੰ ਸਿਰ ਜੋੜਨੇ ਜਾ ਕੇ ਸਿਰ ਜੋੜ ਕੇ ਲੜਨਾ ਚਾਹੀਦਾ।
ਜੀ। ਹੂੰ। ਜੀ। ਜੀ।
ਸਾਨੂੰ ਸਾਰਿਆਂ ਦਾ ਸਮਰਥਨ ਫੇਰ ਮਿਲਦਾ ਜਦੋਂ ਅਸੀਂ ਸਾਰੀਆਂ ਜਥੇਬੰਦੀਆਂ ਇਕੱਠੇ ਹੁੰਦੇ ਹਾਂ, ਸਾਰੇ ਲੋਕ ਇਕੱਠੇ ਹੁੰਦੇ ਨੇ।
ਹੂੰ।
ਜਦੋਂ ਲੋਕ ਇਕੱਠੇ ਹੁੰਦੇ ਨੇ, ਲੋਕਾਂ ਨੂੰ ਇਹ ਗੱਲ ਦਾ ਅਹਿਸਾਸ ਹੋ ਗਿਆ ਵੀ ਜਦੋਂ ਲੋਕ ਇਕੱਠੇ ਹੋ ਕੇ ਸੰਘਰਸ਼ ਕਰਦੇ ਨੇ ਉਦੋਂ ਜਿੱਤਦੇ ਹੁੰਦੇ ਨੇ।
ਜੀ।
ਇਹ ਗੱਲ ਦਾ ਹੁਣ ਪੱਕੀ ਮੋਹਰ ਲੱਗ ਗਈ, ਕਿਉਂਕਿ ਦੋ ਅੰਦੋਲਨ ਜਿੱਤੇ ਗਏ, ਇੱਕ 2020-21 ਵਾਲਾ, ਇੱਕ ਇਹ ਬਹੁਤ ਵੱਡਾ ਸੀ ਜਿਹੜਾ ਪੰਜਾਬ ਦੇ ਵਿੱਚ, ਦੋਵਾਂ 'ਚ ਜਿੱਤ ਹੋਈ ਹੈ, ਕਿਉਂਕਿ ਸਹੀ ਦਿਸ਼ਾ 'ਚ ਸਹੀ ਸਮੇਂ ਸਿਰ ਸਹੀ ਤਰੀਕੇ ਨਾਲ ਇਹ ਅੰਦੋਲਨ ਨੂੰ ਚੱਕਿਆ, ਤਾਂ ਕਰਕੇ ਸਰਕਾਰ ਨੂੰ ਵਾਪਸ ਮੁੜਨਾ ਪਿਆ।
ਜੀ। ਜੀ। ਹੂੰ। ਜੀ। ਜੀ।
ਇਹਦਾ ਲੋਕਾਂ ਦੇ ਮਨਾਂ ਦੇ ਵਿੱਚ ਹੌਸਲੇ ਵਧੇ ਨੇ, ਲੋਕਾਂ ਦੇ ਉਤਸ਼ਾਹ ਜਿਹੜਾ ਨਾ ਉਹ ਵੱਧ ਗਿਆ।
ਜੀ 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 ਉਗਰਾਹਾਂ ਸਾਹਿਬ, ਪਰ ਇਹਦੇ ਵਿੱਚ ਆਪਣੇ ਬਗਾਨੇ ਦੀ ਪਰਖ ਵੀ ਹੋਈ, ਕਿਉਂਕਿ ਜਿਸ ਤਰੀਕੇ ਸਰਕਾਰ ਨੇ ਕੋਸ਼ਿਸ਼ ਬਹੁਤ ਕੀਤੀ, ਕਿਸਾਨ ਸਾਰੇ ਇਕਜੁੱਟ ਹੋ ਗਏ, ਪਰ ਜਦੋਂ ਲੁਧਿਆਣੇ ਦੀ ਇੱਕ ਲਿਸਟ ਆਉਂਦੀ ਹੈ ਕਿ ਸਾਨੂੰ ਜ਼ਮੀਨਾਂ ਦਿੱਤੀਆਂ ਗਈਆਂ, ਤਾਂ ਉਹ ਸਾਰੀ ਲਿਸਟ ਵਪਾਰੀਆਂ ਦੀ ਸੀ, ਕੋਈ ਜ਼ਿਮੀਂਦਾਰ ਨਹੀਂ ਸੀ ਉਹਨਾਂ 'ਚ। ਕਿਸਾਨ ਸਾਰੇ ਏਕਤਾ 'ਚ ਰਹੇ।
ਉਹਨਾਂ ਇਹਨਾਂ ਨੇ ਬੜੇ ਬਿਲਡਰਾਂ ਨੂੰ ਵੀ ਤਾਂ ਧਮਕੀਆਂ ਮਾਰ ਕੇ ਉੱਥੇ ਬੁਲਾ ਕੇ ਜ਼ਮੀਨਾਂ ਅਕਵਾਇਰ ਕਰਨ ਦਾ, ਉਹਨਾਂ ਤੋਂ ਬਿਆਨ ਦਵਾਉਣ ਦਾ ਬੜਾ ਕੁਛ ਨਾਟਕ ਕੀਤਾ। ਇਸ ਤਰ੍ਹਾਂ ਬੀਜੇਪੀ ਨੇ ਵੀ ਇਹੀ ਕੀਤਾ ਸੀਗਾ ਕਿ ਕਿਸਾਨ ਜਥੇਬੰਦੀਆਂ ਪੈਰਲਲ ਲਿਆ ਕੇ ਉਹਨਾਂ ਦੀ ਇੱਕ ਮੀਟਿੰਗ ਵੀ ਕਰਵਾ ਕੇ ਉਹਨਾਂ ਤੋਂ ਕਹਾਤਾ ਵੀ ਅਸੀਂ ਇਹ ਕਾਨੂੰਨ ਬਹੁਤ ਚੰਗੇ ਨੇ।
ਹੂੰ ਜੀ ਜੀ
ਇਹੋ ਜਿਹਾ ਕੁਝ ਬੀਜੇਪੀ ਵੀ ਕਰਦੀ ਰਹੀ, ਇਹ ਵੀ ਕਰਦੇ ਰਹੇ ਨੇ। ਇਹ ਸਾਰੇ ਦੇ ਸਾਰੇ ਲੋਕ ਨੇ ਜਿਹੜੇ ਇੱਕੋ ਹੀ ਥਾਲੀ ਦੇ ਚੱਟੇ ਬੱਟੇ ਹੈ, ਥੋੜਾ ਬਹੁਤ ਰੰਗਾਂ ਰੁੰਗਾਂ ਦਾ ਹੀ ਫਰਕ ਹੈ।
ਉਗਰਾਹਾਂ ਸਾਹਿਬ, ਲੱਗਦਾ ਹੁਣ ਜਿਹੜੇ ਬਿਲਕੁਲ ਤੁਹਾਡੇ ਤਾਂ ਨੇੜੇ ਹਲਕਿਆਂ ਤੋਂ ਨੇ, ਹਰਪਾਲ ਸਿੰਘ ਚੀਮਾ ਵਰਗੇ, ਜਿਹੜੇ ਅਮਨ ਅਰੋੜਾ ਵਰਗੇ, ਜਿਹੜੇ ਤੀਜੇ ਦਿਨ ਆ ਕੇ ਕਿਸਾਨਾਂ ਨੂੰ Land Pooling Policy ਦੇ ਫਾਇਦੇ ਸਮਝਾਉਂਦੇ ਸੀ, ਜਿਨ੍ਹਾਂ ਦਾ ਸ਼ਾਇਦ ਕਦੇ ਖੇਤੀ ਨਾਲ ਵਾਹ ਵੀ ਨਾ ਰਿਹਾ ਹੋਵੇ, ਉਹ ਬੰਦੇ ਕੀ ਲੱਗਦਾ ਹੁਣ ਆ ਕੇ ਕਿਸਾਨਾਂ 'ਚ ਦੱਸਣਗੇ ਕਿ ਸਾਤੋਂ ਗਲਤੀ ਹੋਈ ਆ, ਕਹਿਣਗੇ?
ਨਹੀਂ, ਉਹ ਕਹਿਣ ਨਾ ਕਹਿਣ ਜੀ, ਲੋਕ ਸਵਾਲ ਪੁੱਛਣਗੇ ਵੀ ਆਹ ਦੱਸੋ ਭਾਈ ਹੁਣ ਦੱਸੋ ਮੁੜ ਕੇ ਕਰੋਗੇ ਆ ਜਾ ਕੰਮ, ਪਿੰਡਾਂ 'ਚ ਵੜ ਸਕੋਗੇ ਤੇ ਨਹੀਂ?
ਹੂੰ ਜੀ
ਇਹ ਵੱਡਾ ਸਵਾਲ ਹੈ, ਕਿਉਂਕਿ ਇਹਨਾਂ ਨੇ ਤਾਂ ਜਦੋਂ ਲਿਆਉਂਦੇ ਨੇ ਪਾਲਿਸੀ, ਉਦੋਂ ਪਾਰਟੀ ਪਾਲਿਸੀ ਦੇ ਉੱਤੇ ਰਾਏ ਕਰਕੇ ਕਰਦੇ ਹੋਣੇ, ਉਹ ਤਾਂ ਉੱਧਰ ਦੀ ਆਪਦੀ ਬੋਲੀ ਬੋਲਣੀ ਹੁੰਦੀ ਹੈ।
ਜੀ।
ਹੁਣ ਦੇਖੋ ਬੀਜੇਪੀ ਵਾਲੇ ਜਿੰਨੇ ਵੀ ਲੀਡਰ ਸੀਗੇ, ਜਦੋਂ ਮੋਦੀ ਨੇ ਜਿੰਨਾ ਚਿਰ ਵਾਪਸ ਨਹੀਂ ਲਏ, ਸਾਰੇ ਉਹ ਕਾਨੂੰਨਾਂ ਨੂੰ ਠੀਕ ਕਹਿੰਦੇ ਸੀ।
ਹੂੰ
ਜਦੋਂ ਉਹਨਾਂ ਨੇ ਫੈਸਲਾ ਲੈ ਲਿਆ, ਫਿਰ ਐਂ ਕਹਿਣ ਲੱਗੇ ਠੀਕ ਤਾਂ ਹੈਗਾ ਸੀ, ਪਰ ਕਿਸਾਨਾਂ ਨੇ ਸਮਝਿਆ ਨਹੀਂ ਜੀ, ਇਸ ਕਰਕੇ ਮੋਦੀ ਸਾਹਿਬ ਨੇ ਫੈਸਲਾ ਠੀਕ ਹੀ ਲਿਆ।
ਜੀ।
ਹੁਣ ਇਹ ਕਹਿਣਗੇ ਜੀ ਕਿਸਾਨਾਂ ਨੂੰ ਸਮਝੇ ਨਹੀਂ ਕਿਸਾਨ, ਇਸ ਕਰਕੇ ਅਸੀਂ Land Pooling Policy ਦਾ ਫੈਸਲਾ ਤਾਂ ਠੀਕ ਹੀ ਸੀ, ਇਹ ਤਾਂ ਇਹਨਾਂ ਦੇ ਸਮਝ ਨਹੀਂ ਆਇਆ, ਜਦੋਂ ਨਹੀਂ ਸਮਝ ਆਇਆ ਫਿਰ ਅਸੀਂ ਵਾਪਸ ਲੈ ਲਿਆ।
ਹੂੰ ਬਿਲਕੁਲ ਉਗਰਾਹਾਂ ਸਾਹਿਬ, ਇਹਨਾਂ ਦੇ ਬੁਲਾਰਿਆਂ ਦੇ ਇਹ ਬਿਆਨ ਆਉਣ ਲੱਗ ਗਏ ਕਿ ਅਸੀਂ ਲੈ ਕੇ ਤਾਂ ਕਿਸਾਨਾਂ ਦੇ ਫਾਇਦੇ ਲਈ ਆਏ ਸੀ, ਪਰ ਜੇ ਕਿਸਾਨਾਂ ਨੂੰ ਪਸੰਦ ਨਹੀਂ ਤਾਂ ਅਸੀਂ ਇਹੀ ਜਿਹੀ ਪਾਲਿਸੀ ਕੀ ਕਰਨੀ ਆ, ਇਹ ਵੀ ਕਹਿਣ ਲੱਗ ਗਏ ਇਹ।
ਫਿਰ ਹੋਰ ਕਹਿਣ ਵੀ ਕੀ, ਇਹਨਾਂ ਕੋਲ ਕਹਿਣ ਨੂੰ ਹੋਰ ਕੁਛ ਹੈ ਨਹੀਂ, ਹੋਰ ਬਹਾਨਾ ਹੀ ਹੈ ਨਾ ਜੀ ਇਹਨਾਂ ਕੋਲ।
ਜੀ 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 ਸ਼ੁਕਰੀਆ ਉਗਰਾਹਾਂ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ akhar ਦੇ ਨਾਲ ਜੁੜੇ ਜੀ।
ਧੰਨਵਾਦ ਜੀ, ਧੰਨਵਾਦ।